ਹਾਂਜੀ, ਮੈਂ ਤੁਹਾਨੂੰ ਇਹੀ ਕਹਿੰਦੀ ਆ ਨਾ ਵੀ ਕਿਵੇਂ ਨਾ ਕਿਵੇਂ ਕਰਕੇ ਅੰਕਲ ਮੇਰਾ ਘਰ ਵਸਾਓ, ਵੀ ਕਿੰਨੇ ਛੋਟੇ ਛੋਟੇ ਬੱਚੇ ਹੈਗੇ ਆ, ਮੈਂ ਕਿਵੇਂ ਸਾਂਭਾਂ ਇਹਨਾਂ ਨੂੰ।
ਅੰਕਲ ਨੂੰ ਖੁਸ਼ ਕਰ, ਤੋਰ ਤਾਂ ਦੇਊਂਗਾ ਮੈਂ। ਅੰਕਲ ਨੂੰ ਖੁਸ਼ ਕਰ।
ਕੋਈ ਗੱਲ ਨਹੀਂ ਅੰਕਲ, ਤੁਹਾਨੂੰ ਵੀ ਚਾਹ ਪਾਣੀ ਪਿਆ ਦਾਂਗੇ। ਤੁਸੀਂ ਦੱਸੋ ਤਾਂ ਸਹੀ ਵੀ ਮੈਂ ਕੀ ਕਰਾਂ।
ਮੈਨੂੰ ਮਿਲ, ਹੋਰ ਕੀ ਕਰਾਂਗੇ?
ਤੁਹਾਨੂੰ ਮਿਲਾਂ, ਕਿਸ ਟਾਈਪ ਨਾਲ ਮਿਲਾਂ?
ਚਾਹ ਪਾਣੀ ਦੂਜਾ ਪਿਆ ਨਾ।
ਦੂਜਾ ਚਾਹ ਪਾਣੀ ਕਿਹੜਾ ਹੁੰਦਾ?
ਮੂੰਹ ਮਿੱਠੇ ਵਾਲਾ।
ਹੈਲੋ।
ਹਾਂ ਹਾਂ, ਹੁਣ ਦੱਸ।
ਹਾਂਜੀ ਅੰਕਲ ਜੀ, ਬੋਲੋ।
ਵਧੀਆ। ਉਦੋਂ ਮੈਂ ਭੋਗ ਤੇ ਬੈਠਣਾ ਸੀਗਾ, ਹੁਣ ਭੋਗ ਤੇ ਬੈਠਣ ਦੀ ਘਾਲ ਸੀ, ਮਰ ਕੇ ਭੋਗ ਤੇ ਗਿਆ ਸੀ।
ਅੱਛਾ, ਠੀਕ ਹੈ ਅੰਕਲ ਜੀ।
ਹੁਣ ਅਸੀਂ ਕਹਿੰਦੇ ਸੀ।
ਹਾਂਜੀ, ਏਕਮ ਚੁੱਪ ਹੋਏ।
ਹੈਂ?
ਹਾਂਜੀ ਅੰਕਲ ਜੀ, ਐਂ ਕਹਿੰਦੀ ਸੀ, ਮੈਂ ਕਿਹਾ ਕੋਈ ਸਾਡਾ ਮਸਲਾ ਹੱਲ ਕਰਵਾ ਦਿੰਦੇ, ਵੀ ਵੂਮਨ ਸੈੱਲ ਵਾਲਿਆਂ ਨੇ ਵੀ ਏਦਾਂ ਹੀ ਕਿਹਾ ਸੀਗਾ ਨਾ, ਵੀ ਕਹਿੰਦੇ ਵੀ ਆਪਦੇ ਪਿੰਡ ਦੇ ਸਰਪੰਚ ਨੂੰ ਵੀ ਜਾਂ ਕੋਈ ਮੋਹਤਵਾਰ ਬੰਦਾ ਹੋਵੇ, ਉਹਨੂੰ ਲੈ ਕੇ ਆਓ ਕਹਿੰਦੇ ਤੁਸੀਂ, ਤੇ ਉਧਰੋਂ ਵੀ ਸਨੀ ਨੂੰ ਕਿਹਾ ਸੀਗਾ।
ਅੱਛਾ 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 ਅੱਛਾ।
ਹਾਂਜੀ, ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਪਦੇ ਪਿੰਡ ਦਾ ਲੈ ਕੇ ਆਓ, ਸ਼ਹਿਰ ਦਾ ਐਮਸੀ ਕੋਈ।
ਹੈਂ?
ਉਹਨਾਂ ਨੂੰ ਇਹ ਕਿਹਾ ਸੀ ਸਨੀ ਨੂੰ ਵੀ ਤੁਸੀਂ ਆਪਦੇ ਪਿੰਡ ਦਾ ਐਮਸੀ ਲੈ ਕੇ ਆਓ ਸ਼ਹਿਰ ਦਾ,
ਅੱਛਾ
ਵੀ ਫੇਰ ਹੀ ਕੋਈ ਫੈਸਲਾ ਹੋਊਗਾ।
ਅੱਛਾ।
ਹਾਂਜੀ।
ਮੈਂ ਕਿੰਨੇ ਤਰੀਕ ਆਉਣਾ?
ਕਿਵੇਂ?
ਤਰੀਕ ਕਿੰਨੇ ਆਉਣਾ?
ਤਰੀਕ ਛੇ ਤਰੀਕ ਦੀ ਪਾਈ ਅੰਕਲ।
ਅੱਛਾ ਅੱਛਾ ਹਾਂ।
ਹਾਂਜੀ, ਜਨਵਰੀ ਦੀ ਛੇ।
ਨਾਲ ਕਹਿੰਦੇ ਮਿਲਣਾ ਹੈ,
ਹਾਂਜੀ।
ਨਾਲ ਕਹਿੰਦੇ ਮਿਲਣਾ ਹੈ।
ਹਾਂਜੀ, ਉਹ ਮੈਂ ਤੁਹਾਨੂੰ ਐਂ ਕਹਿੰਦੀ ਸੀ ਨਾ, ਮੈਂ ਕਿਹਾ ਵੀ ਤੁਸੀਂ ਵੀ ਨਾਨੀ ਵਰਗਿਆਂ ਨੂੰ ਮਿਲ ਲੈਂਦੇ, ਵੀ ਕੋਈ ਬੈਠ ਕੇ ਗੱਲਬਾਤ ਕਰ ਲੈਂਦੇ। ਤੁਸੀਂ ਆਪ ਹੀ ਕਿਹਾ ਸੀ ਨਾ ਵੀ ਮੈਂ ਤੁਹਾਨੂੰ ਮਿਲਣਾ।
ਪਰ ਸੁੱਕਾ ਤੂੰ ਤੋਰ ਤਾਂ ਦੇਵਾਂ ਜੇ ਕੁਛ ਕਰੇਂਗੀ ਤਾਂ।
ਹਾਂਜੀ।
ਉਹ ਜੇ ਤੂੰ ਕੁਛ ਕਰੇਂਗੀ ਤਾਂ ਤੋਰ ਤਾਂ ਦੇਊਂਗਾ।
ਹਾਂਜੀ ਅੰਕਲ ਜੀ, ਹੁਣ ਮੈਂ ਤਾਂ ਬਹੁਤ ਮਿੰਨਤਾਂ ਕਰ ਲਈਆਂ ਅੰਕਲ ਉਹਦੀਆਂ, ਮੈਂ ਤਾਂ ਹੁਣ ਸਾ ਹਾਂਜੀ।
ਹੈਂ? ਉਹਨਾਂ ਦੇ ਕਰੀ ਜਾਂਦੀ ਹੈ। ਹੈਂ? ਉਹ ਬਈ ਮੈਂ ਬਰਿਆਦ ਨਾਲ ਲਊਂਗਾ, ਤੂੰ ਦੱਸ।
ਹਾਂਜੀ, ਮੈਂ ਤੁਹਾਨੂੰ ਇਹੀ ਕਹਿੰਦੀ ਆ ਨਾ ਵੀ ਕਿਵੇਂ ਨਾ ਕਿਵੇਂ ਕਰਕੇ ਅੰਕਲ ਮੇਰਾ ਘਰ ਵਸਾਓ, ਵੀ ਕਿੰਨੇ ਛੋਟੇ ਛੋਟੇ ਬੱਚੇ ਹੈਗੇ ਆ, ਮੈਂ ਕਿਵੇਂ ਸਾਂਭਾਂ ਇਹਨਾਂ ਨੂੰ।
ਉਹ ਵਿਛਾ ਦੇਂਗੇ, ਅੰਕਲ ਨੂੰ ਖੁਸ਼ ਕਰ।
ਹਾਂਜੀ।
ਅੰਕਲ ਨੂੰ ਖੁਸ਼ ਕਰ, ਤੋਰ ਤਾਂ ਦੇਊਂਗਾ। ਹੈਂ?
ਹਾਂਜੀ ਅੰਕਲ ਜੀ।
ਮੈਂ ਅੰਕਲ ਨੂੰ ਖੁਸ਼ ਕਰ।
ਕੋਈ ਗੱਲ ਨਹੀਂ ਅੰਕਲ, ਤੁਹਾਨੂੰ ਵੀ ਚਾਹ ਪਾਣੀ ਪਿਆ ਦਾਂਗੇ ਜਿੰਨੀ।
ਜਦੋਂ ਮੈਂ ਅੱਧਾ ਘੰਟੇ ਨੂੰ ਆਏ ਪੈਂਗੀ ਤਾਂ
ਹਾਂਜੀ।
ਜੇ ਕੁਛ ਕਰੇਂਗੀ ਤਾਂ ਮੈਂ ਆ ਜਾਣਾ ਸਵਾ ਘੰਟੇ ਨੂੰ ਪੈਸੇ ਆਈ ਜਾਂਦਾ ਕੋਟਕਪੂਰੇ ਨੂੰ।
ਅੱਛਾ, ਕੁਛ ਕਰਨ ਦਾ ਮਤਲਬ ਕਿਵੇਂ ਅੰਕਲ?
ਹੈਂ?
ਕੁਛ ਕਰਨ ਦਾ ਮਤਲਬ ਕੀ?
ਤੂੰ ਮਾਰਤਾ ਕਰ ਮੈਨੂੰ ਵੀ।
ਹਾਂਜੀ।
ਉਹ ਤੈਨੂੰ ਕਿਹੜਾ ਪਤਾ ਨਹੀਂ।
ਦੱਸੋ ਨਾ ਤੁਸੀਂ ਵੀ ਕੀ ਕਹਿੰਦੇ ਆ ਤੁਸੀਂ, ਸਾਫ਼-ਸਾਫ਼ ਦੱਸੋ ਮੈਨੂੰ ਕੀ ਕਹਿੰਦੇ ਆ ਤੁਸੀਂ।
ਹੈ ਕਿਆ?
ਮੈਂ ਕਿਹਾ ਸਾਫ਼-ਸਾਫ਼ ਦੱਸੋ ਨਾ ਕੀ ਕਹਿੰਦੇ ਆ ਤੁਸੀਂ।
ਤੈਨੂੰ ਕੱਲ ਵੀ ਆਖਿਆ ਸੀ ਵੀ ਬਰਿਆ ਬੁਲਾਂਗੇ ਇਹਨਾਂ ਨੂੰ।
ਹਾਂਜੀ, ਮੈਂ ਇਹੀ ਕਹਿੰਦੀ ਆ ਨਾ ਵੀ ਤੁਸੀਂ ਜਾਂ ਤਾਂ ਬੰਟੀ ਵਰਗਿਆਂ ਨਾਲ ਗੱਲ ਕਰੋ ਜਾਂ ਸਨੀ ਨਾਲ ਗੱਲ ਕਰੋ, ਇਹੀ ਮੈਂ ਤੁਹਾਨੂੰ ਕਹਿੰਦੀ ਆ।
ਅੱਛਾ, ਸੰਨੀ ਨਾ
ਹਾਂਜੀ।
ਇਹ ਤਾਂ ਇਹ ਤਾਂ ਮੈਂ ਕਿਤੇ ਕਰਾਂ ਵੀ।
ਸਮਝ ਨਹੀਂ ਆਈ ਅੰਕਲ ਮੈਨੂੰ।
ਉਹ ਜੇ ਤੂੰ ਕੁਛ ਕਰ ਮੈਂ ਫਿਰ ਉਹਨਾਂ ਨੂੰ ਬਰਿਆ ਬੁਲਾਵਾਂ ਫੇਰ ਹੀ ਆ।
ਅੰਕਲ ਮੈਂ ਕੀ ਕਰਾਂ, ਮੈਨੂੰ ਇਹ ਵੀ ਦੱਸੋ ਵੀ ਮੈਂ ਕਰਾਂ ਕੀ।
ਉਹ ਦੱਸ, ਤੈਨੂੰ ਨਹੀਂ ਪਤਾ ਕੀ ਕਰਨਾ।
ਤੁਸੀਂ ਦੱਸੋਗੇ ਤਾਂ ਮੈਨੂੰ ਫੇਰ ਹੀ ਪਤਾ ਲੱਗੂਗਾ ਨਾ ਵੀ ਮੈਂ ਕੀ ਕਰਾਂ।
ਮੈਂ
ਤੁਸੀਂ ਦੱਸੋ ਤਾਂ ਸਹੀ ਵੀ ਮੈਂ ਕੀ ਕਰਾਂ।
ਮੈਨੂੰ ਮਿਲ, ਹੋਰ ਕੀ ਕਰਾਂਗੇ?
ਤੁਹਾਨੂੰ ਮਿਲਾਂ? ਕਿਸ ਟਾਈਪ ਨਾਲ ਮਿਲਾਂ?
ਹਾਂ,
ਕਿਵੇਂ ਮਿਲਾਂ? ਮੈਂ ਤੁਹਾਨੂੰ ਕਿਹਾ ਹੀ ਸੀ ਕੱਲ ਵੀ ਨਾਨੀ ਆਈ ਜਾਂਦੇ ਹੈਗੇ ਆ, ਵੀ ਆਪਾਂ ਮਿਲ ਵੀ ਬੈਠ ਜਾਓ ਤੁਸੀਂ ਕੱਲ ਵੀ ਗੱਲ ਕਰ ਲੈ।
ਤੇ ਨਾਲੇ ਤਾਂ ਮੈਂ ਕਰਾਉਣਾ ਤੇਰੇ ਤੋਂ।
ਹਾਂਜੀ, ਤੇ ਫਿਰ ਗੱਲ ਤਾਂ ਵੀ ਵੱਡੇ ਹੀ ਕਰਨਗੇ ਨਾ, ਮੈਂ ਤਾਂ ਕੋਈ ਗੱਲ ਨਹੀਂ ਨਾ ਕਰ ਸਕਦੀ, ਨਾਨੀ ਵਰਗੀ ਗੱਲ ਕਰਨਗੇ।
ਚੱਲ ਠੀਕ ਹੈ, ਇੰਨੀ ਕਰ ਸਕਦੀ ਤੂੰ। ਹੂੰ
ਵੀ ਮੇਰੇ ਨਾਲ ਗੱਲ ਕਰਨੀ ਹੈ ਤੁਸੀਂ?
ਹੂੰ ਹੂੰ
ਅੱਛਾ,
ਹਾਂ,
ਮੇਰੇ ਨਾਲ ਗੱਲ ਮਤਲਬ ਮੈਂ ਤਾਂ ਤੁਹਾਡੇ ਨਾਲ ਗੱਲ ਕਰੀ ਜਾਂਦੀ ਹਾਂ ਹੁਣ।
ਲੈ, ਤੈਨੂੰ ਕਾਹਨੂੰ ਮਤਲਬ ਦਾ ਪਤਾ ਹੈ?
ਅੰਕਲ ਮੈਂ ਤੁਹਾਨੂੰ ਕਹੀ ਨਹੀਂ, ਮੈਨੂੰ ਸਾਫ਼-ਸਾਫ਼ ਗੱਲ ਦੱਸੋ ਕੀ ਗੱਲ ਕੀ ਹੈ, ਮੈਨੂੰ ਸਾਫ਼-ਸਾਫ਼ ਗੱਲ ਦੱਸੋ ਨਾ ਵੀ ਮੈਂ ਮੈਂ ਕੀ ਕਰ ਮੈਂ ਕਿਹਾ ਤੁਸੀਂ ਮੈਨੂੰ ਸਾਫ਼-ਸਾਫ਼ ਗੱਲ ਦੱਸੋ ਨਾ ਮੈਂ ਕੀ ਕਰ ਸਕਦੀ ਹੈਗੀ ਆ।
ਹੈਂ? ਕਿਵੇਂ?
ਵੀ ਚਾਹ ਪਾਣੀ ਤੁਹਾਨੂੰ ਕਿਹਾ ਹੈਗਾ ਵੀ ਕੋਈ ਗੱਲ ਨਹੀਂ, ਪੈਸੇ ਪੈਸੇ ਲੈ ਲਓ ਜੀ ਤੁਸੀਂ।
ਚਾਹ ਪਾਣੀ ਦੂਜਾ ਪਿਆ।
ਹਾਂਜੀ, ਪੈਸੇ ਲੈ ਲਓ ਜੀ ਤੁਸੀਂ।
ਬੋਲ- ਕਿਉਂ ਬੋਲਦੀ ਨਹੀਂ?
ਹਾਂਜੀ।
ਚਾਹ ਪਾਣੀ ਦੂਜਾ ਪਿਆ ਨਾ,
ਦੂਜਾ ਚਾਹ ਪਾਣੀ ਕਿਹੜਾ ਹੁੰਦਾ?
ਮੂੰਹ ਮਿੱਠੇ ਵਾਲਾ।
ਮੂੰਹ ਮਿੱਠੇ ਵਾਲਾ?
ਹਾਂ ਹੈਂ,
ਹਾਂਜੀ।
ਉਹ ਨਾਲ ਨੂੰ ਲੱਗ, ਹੋਰ ਕੀ,
ਸਮਝ ਨਹੀਂ ਆਈ ਜਾਂਦੀ ਅੰਕਲ ਜੀ, ਥੋੜਾ ਸਾਫ਼ ਬੋਲੋ, ਮੈਨੂੰ ਨਾ ਸਮਝ ਨਹੀਂ ਆਉਂਦੀ।
ਨਾਲ ਨੂੰ ਲੱਗ ਜੇ ਫੇਰ ਤਾਂ ਕੋਈ ਕਰ ਵੀ ਦਊਂਗਾ।
ਕੀ ਕਰਾਂ?
ਉਹ ਨਾਲ ਨੂੰ ਲਾ ਕੇ ਫੇਰ ਤੁਹਾਨੂੰ ਬਰਾਬਰ ਵੀ ਲਊਂਗਾ।
ਨਾਲ ਨੂਲ ਬੁਲਾ ਕੇ
ਨਾਲ ਲਾ ਕੇ ਫੇਰ ਤਾਂ ਬਰਿਆ ਵੀ ਲਾਉਣਾ ਨੂੰ।
ਨਾਲ ਲਾ ਕੇ ਵਰਿਆ ਲੂੰਗਾ। ਮੈਨੂੰ ਸਮਝ ਨਹੀਂ ਆਈ ਜਾਂਦੀ ਅੰਕਲ, ਤੁਸੀਂ ਕੀ ਕਹਿਣਾ ਚਾਹੁੰਦੇ ਆ, ਮੈਨੂੰ ਸਾਫ਼-ਸਾਫ਼ ਗੱਲ ਦੱਸੋ ਨਾ।
ਹੈ, ਉਹ ਦੇ ਹੋਰ ਕੀ,
ਕੀ ਮਤਲਬ?
ਉਹ ਦੇ ਹੋਰ ਕੀ, ਫੇਰ ਤਾਂ ਬਰਿਆ ਲਊ ਉਹਨਾਂ ਨੂੰ।
ਕੀ ਦਵਾਂ?
ਚੱਲ ਤੈਨੂੰ ਨੀ ਪਤਾ ਕੱਟ।